ਮਾਤਾ ਭਵਾਨੀ ਮੰਦਿਰ ਵਿਖੇ ਅੱਜ ਅੱਖਾਂ ਦਾ ਤੀਸਰਾ ਵਿਸ਼ਾਲ ਕੈਂਪ ਰਵਿੰਦਰ ਕੁਮਾਰ ਪ੍ਰਧਾਨਗੀ ਦੇ ਹੇਠ ਲਗਵਾਇਆ ਗਿਆ, ਜਿਸ ਵਿੱਚ ਅੱਖਾਂ ਦੇ ਮਾਹਿਰ ਡਾਕਟਰ ਸੁਖਦੀਪ ਸਿੰਘ ਬੋਪਾਰਾਏ ਪਟਿਆਲੇ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ, ਜਿਸ ਵਿੱਚ ਕੈਂਪ ਵਿੱਚ ਕੀ 425 ਮਰੀਜ਼ਾਂ ਨੇ ਤਕਰੀਬਨ ਚੈੱਕਅਪ ਕਰਵਾਇਆ ਗਿਆ, ਜਿਸ ਦੇ ਵਿੱਚ ਕੀ 250 ਮਰੀਜ਼ਾਂ ਨੂੰ ਐਨਕਾਂ ਵੰਡੀਆਂ ਗਈਆਂ ਤੇ ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ। ਤੇ ਇਸ ਮੌਕੇ ਤੇ ਜਿਨ੍ਹਾਂ ਦੇ ਕੋਈ ਲੈਂਜ ਪਾਉਣ ਦੇ ਸੰਬੰਧੀ ਆਪਰੇਸ਼ਨ ਕਰਨੇ ਸਨ, ਉਹਨਾਂ ਵਿੱਚ ਵੀ 56 ਮਰੀਜ਼ਾਂ ਨੂੰ ਤਕਰੀਬਨ ਚੁਣਿਆ ਗਿਆ ਹੈ, ਜੋ ਕਿ ਉਹਨਾਂ ਨੂੰ ਅੱਜ ਪਟਿਆਲਾ ਪਹੁੰਚਾਇਆ ਜਾਵੇਗਾ, ਜਿਸ ਦੇ ਵਿੱਚ ਕਿ ਉਹਨਾਂ ਦਾ ਆਪਰੇਸ਼ਨ ਕੀਤੇ ਜਾਣਗੇ। ਤੁਸੀਂ ਦੇਖ ਸਕਦੇ ਹੋ, ਡਾਕਟਰ ਸੁਖਜੀਤ ਸਿੰਘ ਬੋਪਾਰਾਏ ਵੱਲੋਂ ਅੱਖਾਂ ਦੇ ਚੈੱਕਅਪ ਕੀਤੇ ਜਾ ਰਹੇ ਹਨ ਅਤੇ ਇਸ ਮੌਕੇ ਤੇ ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਜਿੱਥੇ ਹਦਾਇਤਾਂ ਦਿੱਤੀਆਂ ਜਾ ਰਹੀਆਂ ਸਨ ਅਤੇ ਉੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਐਨਕਾਂ ਵਗੈਰਾ ਦਾ ਪ੍ਰਬੰਧ ਕਰਕੇ ਲਾਉਣਾ ਚਾਹੀਦਾ, ਕਿਉਂਕਿ ਇਸ ਸਮੇਂ ਦੇ ਵਿੱਚ ਗਰਦ ਵਗੈਰਾ, ਅੱਖਾਂ ਦੇ ਵਿੱਚ ਮੱਛਰ ਪੈਣਾ ਤੇ ਐਲਰਜੀ ਵਰਗੀਆਂ ਬਿਮਾਰੀਆਂ ਹੋਰ ਪੈਦਾ ਹੁੰਦੀਆਂ ਹਨ। ਇਸ ਮੌਕੇ ਤੇ ਜਿੱਥੇ ਕੀ ਕਿਹਾ ਮਾਤਾ ਭਵਾਨੀ ਮੰਦਿਰ ਦੇ ਪ੍ਰਧਾਨ ਅਤੇ ਹੋਰ ਪ੍ਰਬੰਧਕ ਕਮੇਟੀ ਮੈਂਬਰਾਂ ਨੇ, ਤੇ ਇਸ ਮੌਕੇ ਤੇ ਡਾਕਟਰ ਬੋਪਾਰਾਏ ਨੇ ਵੀ ਖਾਸ ਤੌਰ ਤੇ ਅੱਖਾਂ ਬਾਰੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ। 24 Punjab News ਦੇ YouTube channel subscribe ਕਰਨਾ ਤੇ 24 Punjab News ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
ਕਿਹਦੇ ਆ ਇਹ?
ਜਿਹੜੇ ਫ੍ਰੀ ਆਪਰੇਸ਼ਨ ਟੈਸਟ, ਆਪਰੇਸ਼ਨ ਤੋਂ ਪਹਿਲਾਂ ਜਿਹੜੇ ਟੈਸਟ ਕੀਤੇ ਜਾਂਦੇ ਆ।
ਇੰਨਾ ਜ਼ਿਆਦਾ।
ਇੱਕ ਮਿੰਟ ਇੱਧਰ ਦਿਓ ਪਹਿਲਾਂ, ਫਿਰ ਧਿਆਨ ਨਾਲ ਖੜੇ ਲਵੇ ਸਾਰੇ।
ਭੂਸ਼ਣ ਮੌਦਗਿਲ।
ਅੱਜ ਜਿਹੜੀ ਅੱਖਾਂ ਦਾ ਤੁਸੀਂ ਕੈਂਪ ਲਾਇਆ ਜੀ, ਕੀ ਕਹੋਗੇ?
ਸਰ, ਮੇਰਾ ਨਾਮ ਭੂਸ਼ਣ ਮੌਦਗਿਲ ਆ, ਅਸੀਂ ਭਵਾਨੀ ਮਾਤਾ ਕਮੇਟੀ ਮੈਂਬਰ ਦਾ ਜੀ, ਤੇ ਸਾਡੇ ਪ੍ਰਧਾਨ ਜੀ ਦੇ ਰਹਿਨੁਮਾਈ ਵਿੱਚ ਭਵਾਨੀ ਮਾਤਾ ਮੰਦਿਰ ਦੇ ਵਿੱਚ ਹਰ ਸਾਲ ਕੈਂਪ ਲੱਗਦਾ ਅੱਖਾਂ ਦਾ ਜੀ, ਤੇ ਇਸ ਵਾਰ ਵੀ ਲਾ ਰਿਹਾ। ਤਕਰੀਬਨ ਅਸੀਂ 500 700 ਮਰੀਜ਼ ਪੇਸ਼ੈਂਟ ਨੂੰ ਇਸ ਵਾਰੀ ਸਾਨੂੰ ਉਮੀਦ ਹੈ ਜੀ 500 700 ਪੇਸ਼ੈਂਟ ਸਾਡੇ ਕੋਲ ਆਊਗਾ ਜੀ, ਜਿਨ੍ਹਾਂ ਦੀ ਅੱਖਾਂ ਦਾ ਅਸੀਂ ਪੂਰਾ ਧਿਆਨ, ਜਾਂ ਡਾਕਟਰ ਸਾਹਿਬ ਬੈਠੇ ਨੇ ਉਹਨਾਂ ਨੂੰ ਦਿਖਾਵਾਂਗੇ, ਅੱਖਾਂ ਸਾਰਾ ਸੈੱਟ ਹੋਊਗਾ ਜੀ। ਤੇ ਹਰ ਸਾਲ ਲੱਗਦਾ ਜੀ, ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਇਦਾਂ ਦੇ ਕੈਂਪ ਲੱਗਣ ਸਾਡੇ ਸ਼ਹਿਰ ਦੇ ਵਿੱਚ, ਤਾਂ ਕਿ ਜਿਹੜੇ ਸਾਡੇ ਇਲਾਕਾ ਨਿਵਾਸੀ ਨੇ, ਜੋ ਮੈਂਬਰ ਇੱਥੇ ਆਉਂਦੇ ਨੇ, ਵੀ ਉਹਨਾਂ ਦਾ ਇਲਾਜ ਹੋ ਸਕੇ। ਵੀ ਭਵਾਨੀ ਮਾਤਾ ਕਮੇਟੀ ਵੱਲੋਂ ਹਰ ਸਾਲ ਹੀ ਇਦਾਂ ਦੇ ਕੋਈ ਨਾ ਕੋਈ ਕੰਮ ਕੀਤੇ ਜਾਂਦੇ ਨੇ ਵੀ ਜਿਨ੍ਹਾਂ ਦੇ ਪਬਲਿਕ ਦਾ ਭਲਾ ਹੋ ਸਕੇ ਜੀ।
ਤੁਹਾਨੂੰ ਨਹੀਂ ਲੱਗਦਾ ਜਿਵੇਂ ਆਪਣੇ ਸਰਕਾਰੀ ਹਸਪੀਟਲ 'ਚ ਡਾਕਟਰਾਂ ਦੀ ਬੜੀ ਅੱਖਾਂ ਤੋਂ ਲੈ ਕੇ ਦੋ ਚੀਜ਼ਾਂ ਦੀ ਘਾਟ ਹੈ, ਚੈੱਕਅਪ ਤੇ ਡਾਕਟਰ ਨਾ ਹੋਣਾ ਇੱਕ ਬਹੁਤ ਵੱਡੀ ਗੱਲ ਹੈ।
ਦੇਖੋ ਜੀ, ਭਵਾਨੀਗੜ੍ਹ ਦੇ ਵਿੱਚ ਪਹਿਲਾਂ ਕਦੇ ਵੀ ਇਦਾਂ ਦੇ ਡਾਕਟਰ ਨਹੀਂ ਆਏ ਹੈਗੇ ਵੀ ਜੋ ਪ੍ਰੋਪਰ ਹਰੇਕ ਪੇਸ਼ੈਂਟ ਨੂੰ ਟ੍ਰੀਟਮੈਂਟ ਮਿਲ ਸਕੇ, ਕਿਉਂਕਿ ਭਵਾਨੀਗੜ੍ਹ ਹਸਪੀਟਲ ਵਿੱਚ ਹਰ ਵਾਰੀ ਇਦਾਂ ਦੀਆਂ ਕਮੀਆਂ ਰਹਿੰਦੀਆਂ ਨੇ, ਤੇ ਹੁਣ ਵੀ ਇੱਥੇ ਡਾਕਟਰਾਂ ਦੀ ਬਹੁਤ ਕਮੀ ਹੈ ਜੀ। ਇੱਕ ਦੋ ਡਾਕਟਰ ਹੀ ਨੇ ਜੋ ਪੂਰੇ ਹਸਪੀਟਲ ਨੂੰ ਦੇਖਦੇ ਨੇ। ਅਸੀਂ ਵੀ ਪ੍ਰਸ਼ਾਸਨ ਨੂੰ ਕਹਿੰਦੇ ਵੀ ਕਮ ਸੇ ਕਮ ਡਾਕਟਰ ਪੂਰੇ ਹੋਣੇ ਚਾਹੀਦੇ ਨੇ ਹਸਪੀਟਲ 'ਚ, ਕਿਉਂਕਿ ਭਵਾਨੀਗੜ੍ਹ ਬਹੁਤ ਵੱਡਾ ਸ਼ਹਿਰ ਹੋ ਚੁੱਕਿਆ ਜੀ, ਬਹੁਤ ਵਿਸਤਾਰ ਹੋ ਚੁੱਕਿਆ, ਤੇ ਇੱਕ ਹੀ ਇੱਥੇ ਹਸਪੀਟਲ ਆ।
ਵੀ ਡਾਕਟਰਾਂ ਦੀ ਜ਼ਰੂਰਤ ਹੈ ਇੱਥੇ।
ਭਵਾਨੀ ਮਾਤਾ ਮੰਦਿਰ ਨੂੰ ਕਿਵੇਂ ਦੇਖਦੇ ਹੋ, ਜਿਵੇਂ ਇਹਨਾਂ ਵਧੀਆ ਇੰਨਾ ਸਹਿਯੋਗ, ਵਧੀਆ ਕੈਂਪ ਲਾ ਰਹੇ ਨੇ 3 ਸਾਲ ਤੋਂ?
ਭਵਾਨੀ ਮਾਤਾ ਮੰਦਿਰ ਪ੍ਰਾਚੀਨ ਮੰਦਿਰ ਆ ਜੀ ਭਵਾਨੀਗੜ੍ਹ ਦਾ, ਕਿਉਂਕਿ ਭਵਾਨੀਗੜ੍ਹ ਦਾ ਨਾਮ ਹੀ ਭਵਾਨੀ ਮਾਤਾ ਮੰਦਿਰ ਤੋਂ ਪਿਆ ਜੀ। ਤੇ ਜੋ ਇੱਥੇ ਦੀ ਟੀਮ ਆ, ਬੜੀ ਵਧੀਆ, ਪ੍ਰਬੰਧਕ ਬੜੇ ਵਧੀਆ ਨੇ ਤੇ ਹਰ ਸਾਲ ਹੀ ਇੱਥੇ ਕੈਂਪ ਲੱਗਦਾ ਜੀ। ਹੋਰ ਵੀ ਬਹੁਤ ਉਪਰਾਲੇ ਕੀਤੇ ਜਾਂਦੇ ਨੇ ਪਬਲਿਕ ਦੀ ਸੇਵਾ ਕਰਨ ਲਈ।
ਨੀ ਮਹਿਤਾ ਜੀ, ਭਵਾਨੀਗੜ੍ਹ ਤੋਂ।
ਅੱਜ ਤੀਸਰਾ ਅੱਖਾਂ ਦਾ ਕੈਂਪ ਲਾਇਆ ਜਾ ਰਿਹਾ ਮਾਤਾ ਭਵਾਨੀ ਦੇ, ਕੀ ਕਹੋਗੇ ਇਸ ਬਾਰੇ?
ਇਹਦੇ ਵਿੱਚ ਅਸੀਂ ਇੱਥੇ ਅੱਜ ਭਵਾਨੀ ਮਾਤਾ ਮੰਦਿਰ ਵਿੱਚ ਇਕੱਠੇ ਹੋਏ, ਇੱਥੇ ਤੀਜਾ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਭਵਾਨੀ ਮਾਤਾ ਟੀਮ ਵੱਲੋਂ ਰਵਿੰਦਰ ਬੱਤ ਜੀ ਪ੍ਰਧਾਨ ਜੀ, ਵਿਪਨ ਸ਼ਰਮਾ ਜੀ, ਰਮਨ ਗੱਦ ਜੀ ਆਪਣੇ ਹੈਗੇ ਨੇ, ਇਹਨਾਂ ਨੇ ਸਾਰਿਆਂ ਰਲ ਕੇ ਤੀਜਾ ਅੱਖਾਂ ਦਾ ਕੈਂਪ ਲਗਾਇਆ ਗਿਆ। ਇਹਦੇ ਵਿੱਚ 400 ਮਰੀਜ਼ ਦੇ ਚੈੱਕਅਪ ਹੋ ਚੁੱਕਿਆ, ਜਿਹਦੇ ਵਿੱਚ ਦਵਾਈਆਂ ਤੇ ਐਨਕਾਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ ਤੇ 60 ਮਰੀਜ਼ਾਂ ਦੇ ਲੈਂਜ ਪਾਏ ਜਾਣਗੇ, ਜੋ ਕਿ ਭਵਾਨੀ ਮਾਤਾ ਟੀਮ ਵੱਲੋਂ ਕਲੱਬ ਸਾਰੇ ਹੀ ਫ੍ਰੀ ਪਾਏ ਜਾਣਗੇ। ਜਿਸ ਵਿੱਚ ਪਟਿਆਲਾ ਡਾਕਟਰ ਸੁਖਜੀਤ ਸਿੰਘ ਬੋਪਾਰਾਏ, ਪਟਿਆਲਾ ਅੱਖਾਂ ਵਾਲੇ ਹਸਪਤਾਲ ਲੀਲਾ ਭਵਨ ਵਾਲੇ, ਉਹ ਇਹਨਾਂ ਦਾ ਸਾਰਿਆਂ ਦਾ ਚੈੱਕਅਪ ਕੀਤਾ ਗਿਆ। ਚੈੱਕਅਪ ਕਰਨ ਤੋਂ ਬਾਅਦ ਸਾਰੇ ਇਹਨਾਂ ਦੇ ਚਿੱਟੇ ਮੋਤੀ ਦੇ ਲੈਂਜ ਪਟਿਆਲੇ ਪਾਏ ਜਾਣਗੇ ਜਿਨ੍ਹਾਂ ਦੇ।
ਅਗਰ ਇਹ ਗੱਲ ਕਰੀਏ ਤਾਂ ਸਾਡੇ ਸਰਕਾਰੀ ਹਸਪਤਾਲ 'ਚ ਨਾ ਕੋਈ ਅੱਖਾਂ ਦਾ ਡਾਕਟਰ ਹੈ, ਨਾ ਉਹਦੇ ਕੋਈ ਚੈਕਿੰਗ ਕਰਨ ਵਾਲਾ ਹੈ। ਤੁਹਾਨੂੰ ਨਹੀਂ ਲੱਗਦਾ ਕੈਂਪ ਨਾਲ ਸਾਨੂੰ ਹੋਰ ਲਾਉਣੇ ਚਾਹੀਦੇ ਨੇ ਸਮੇਂ ਸਮੇਂ ਤੇ ਲੋੜ ਹੁੰਦੀ ਹੈ?
ਹਾਂ, ਕਿਉਂਕਿ ਅੱਖਾਂ ਦੇ ਕੈਂਪ ਲੱਗਣੇ ਚਾਹੀਦੇ ਨੇ। ਹਰ ਇੱਕ ਬੰਦੇ ਨੂੰ 40 ਸਾਲ ਤੋਂ ਬਾਅਦ ਆਪਣੇ ਚੈੱਕਅਪ ਜ਼ਰੂਰ ਕਰਾਉਣਾ ਚਾਹੀਦਾ ਹੈਗਾ ਤੇ ਇਹਦੇ ਵਿੱਚ ਮਰੀਜ਼ ਨੂੰ ਵੀ ਫਾਇਦਾ ਹੁੰਦਾ। ਬਹੁਤ ਲੋਕ ਇਹੋ ਜਿਹੇ ਪਏ ਨੇ ਜਿਹੜੇ ਆਪਣੇ ਜਿਨ੍ਹਾਂ ਕੋਲ ਬਹੁਤ ਹੀ ਪੈਸੇ ਦਾ ਇੰਤਜ਼ਾਮ ਨਹੀਂ ਹੈਗਾ, ਤਾਂ ਉਹਨਾਂ ਵਿੱਚ ਇਹਨਾਂ ਦਾ ਉਪਰਾਲਾ ਬਹੁਤ ਵਧੀਆ ਕੀਤਾ ਗਿਆ ਔਰ ਉਹਨਾਂ ਫ੍ਰੀ ਲੈਂਜ ਪਾਏ ਜਾ ਰਹੇ ਉਹਨਾਂ ਵਿੱਚ।
ਡਾਕਟਰ ਸੁਖਦੀਪ ਸਿੰਘ ਬੋਪਰਾਏ।
ਸਰ, ਅੱਜ ਉਰੇ ਭਵਾਨੀ ਮਾਤਾ ਮੰਦਿਰ ਦੇ ਸਹਿਯੋਗ ਨਾਲ ਤੀਸਰਾ ਕੈਂਪ ਲਾ ਰਹੇ ਹੋ ਤੁਸੀਂ, ਕਿਵੇਂ ਦੇਖਦੇ ਹੋ?
ਮੈਨੂੰ ਬਹੁਤ ਅੱਛਾ ਲੱਗ ਰਿਹਾ ਸੀ। ਪਹਿਲਾਂ ਵੀ ਪਿਛਲੇ ਤੋਂ ਪਿਛਲੇ ਸਾਲ ਇੱਥੇ ਕੈਂਪ ਲਾ ਕੇ ਗਏ ਸੀ ਤੇ 600 ਪੇਸ਼ੈਂਟ ਦੇਖੇ ਸੀਗੇ ਤੇ 50-60 ਆਪਰੇਸ਼ਨ ਕੀਤੇ ਸੀ ਤੇ ਹੁਣ ਵੀ ਇੰਨੇ ਹੀ ਮਰੀਜ਼ ਨਿਕਲਣਗੇ ਤੇ ਇੰਨੇ ਮਰੀਜ਼ ਅਸੀਂ ਦੇਖ ਚੁੱਕੇ ਹਾਂ। ਇਹਨਾਂ ਸਾਰਿਆਂ ਦੇ ਪਟਿਆਲੇ ਲੀਲਾ ਭਵਨ ਪਟਿਆਲਾ ਆਈ ਹਸਪੀਟਲ 'ਚ ਫ੍ਰੀ ਲੈਂਸ ਪਾਏ ਜਾਣਗੇ। ਇੰਪੋਰਟਡ ਲੈਂਸ ਪਾਵਾਂਗੇ ਅਸੀਂ, ਬਿਨਾਂ ਟਾਂਕੇ ਤੋਂ, ਬਿਨਾਂ ਟੀਕੇ ਤੋਂ, ਬਿਨਾਂ ਦਰਦ ਤੋਂ।
ਸਰ, ਅਸੀਂ ਅਗਰ ਜੇ ਗੱਲ ਕਰੀਏ ਤਾਂ ਅੱਜ ਦੇ ਟਾਈਮ ਦੇ ਵਿੱਚ ਅੱਖਾਂ ਦੀ ਪ੍ਰੋਬਲਮ ਬਹੁਤ ਵੱਡੀ ਹੈ ਲੋਕਾਂ ਨੂੰ। ਲੋਕ ਧਿਆਨ ਨਹੀਂ ਦਿੰਦੇ ਇਹ ਚੀਜ਼ਾਂ ਵੱਲ, ਜਦੋਂ ਪ੍ਰੋਬਲਮ ਵੱਡੀ ਹੋ ਜਾਂਦੀ ਨੇ ਫਿਰ ਭੱਜਦੇ ਨੇ। ਕਿਵੇਂ ਦੇਖਦੇ ਜੀ?
ਦੇਖੋ, ਲੋਕਾਂ ਨੂੰ ਆਪਣੀ ਅੱਖਾਂ ਵੱਲ ਪੂਰਾ ਧਿਆਨ ਦੇਣਾ ਚਾਹੀਦਾ, ਕਿਉਂਕਿ ਅੱਖਾਂ ਤੁਹਾਡੀ ਖਿੜਕੀ ਨੇ। ਅੱਖਾਂ ਕਰਕੇ ਆਪਾਂ ਦੇਖ ਸਕਦੇ ਹਾਂ ਦੁਨੀਆ ਨੂੰ। ਅੱਖਾਂ ਗਈਆਂ ਜਹਾਨ ਗਿਆ। ਇਸ ਕਰਕੇ ਅੱਖਾਂ 'ਤੇ ਜਦੋਂ ਵੀ ਬਾਹਰ ਜਾਓ, ਕਾਲੀ ਐਨਕ ਲਾਓ, ਚਸ਼ਮਾ ਲਾਓ। ਜੋ ਕੋਈ ਫੈਕਟਰੀ 'ਚ ਕੰਮ ਕਰ ਰਿਹਾ ਤਾਂ ਉਹਨੂੰ, ਕੋਈ ਵੈਲਡਿੰਗ ਕਰ ਰਿਹਾ, ਉਹਨੂੰ ਉਹਦੇ ਹਿਸਾਬ ਨਾਲ ਚਸ਼ਮਾ ਲਾਉਣਾ ਚਾਹੀਦਾ ਤਾਂ ਕਿ ਅੱਖਾਂ 'ਚ ਕੁਛ ਨਾ ਪਵੇ। ਅੱਖਾਂ ਨੂੰ ਵੈਸੇ ਵੀ ਮਿੱਟੀ ਧੂੜ ਅਤੇ ਧੁੱਪ ਅਤੇ ਤੇਜ਼ ਹਵਾ ਤੋਂ ਬਚਾਉਣਾ ਚਾਹੀਦਾ ਹੈ। ਸ਼ਾਮ ਨੂੰ ਖਾਸ ਕਰਕੇ ਜੇ ਤੁਸੀਂ ਮੋਟਰਸਾਈਕਲ 'ਤੇ ਜਾ ਰਹੇ ਹੋ, ਮੱਛਰ ਮੱਖੀ ਪੈਣ ਦੇ ਚਾਂਸ ਬਹੁਤ ਹੁੰਦੇ ਨੇ। ਇਸ ਕਰਕੇ ਜਦੋਂ ਵੀ ਤੁਸੀਂ ਟਰੈਵਲ ਕਰਨਾ ਟੂ ਵੀਲਰ 'ਤੇ, ਤਾਂ ਹਮੇਸ਼ਾ ਆਪਣੀ ਅੱਖਾਂ ਨੂੰ ਪ੍ਰੋਟੈਕਸ਼ਨ ਵਾਸਤੇ ਡੇ ਨਾਈਟ ਵਾਲੀ ਐਨਕ ਜ਼ਰੂਰ ਲਾਉਣੀ ਚਾਹੀਦੀ ਹੈ।
ਸਰ, ਅਗਰ ਗੱਲ ਹੀ ਕਰੀਏ, ਅੱਜ ਕੱਲ੍ਹ ਨਿਗਾਹ ਦੀ ਲੋਕ ਬਹੁਤ ਘੱਟ ਰਹੀ ਹੈ, ਪਰ ਲੋਕ ਚੈੱਕਅਪ ਕਰਾਉਣ ਤੋਂ ਬਹੁਤ ਡਰਦੇ ਨੇ ਵੀ ਕਿਤੇ ਆਪਰੇਸ਼ਨ ਦਾ ਚੱਕਰ ਨਾ ਪੈ ਜਾਵੇ। ਔਰ ਉਹਨਾਂ ਨੂੰ ਕਿਵੇਂ ਰਾਏ ਦਵੋਗੇ ਵੀ ਲੋਕ ਚੀਜ਼ਾਂ ਨੂੰ ਵੱਧ ਪ੍ਰੋਪਰ ਧਿਆਨ ਦੇਣ ਚੀਜ਼ਾਂ ਨੂੰ?
ਦੇਖੋ, ਟਾਈਮ ਟੂ ਟਾਈਮ ਚੈੱਕਅਪ ਕਰਾਉਣਾ ਬਹੁਤ ਜ਼ਰੂਰੀ ਹੈ, ਖਾਸ ਕਰਕੇ 40 ਸਾਲ ਦੀ ਉਮਰ ਤੋਂ ਬਾਅਦ, ਕਿਉਂਕਿ 40 ਸਾਲ ਦੀ ਉਮਰ ਤੋਂ ਬਾਅਦ ਨੇੜੇ ਦੀ ਐਨਕ ਵੀ ਲੱਗਦੀ ਹੈ ਅਤੇ 40 ਸਾਲ ਤੋਂ ਬਾਅਦ ਕਾਲਾ ਮੋਤੀਆ, ਜਿਹਨੂੰ ਗਲਕੋਮਾ ਕਹਿੰਦੇ ਆ, ਉਹਦੇ ਹੋਣ ਦੇ ਚਾਂਸ ਵੀ ਜ਼ਿਆਦਾ ਬਣ ਜਾਂਦੇ ਨੇ। ਅਤੇ ਜੇ ਚਿੱਟਾ ਮੋਤੀਆ ਵੀ 40 ਤੋਂ ਲੈ ਕੇ 60 ਸਾਲ ਦੇ ਵਿੱਚ ਜ਼ਿਆਦਾ ਚਾਂਸ ਹੁੰਦਾ ਹੈ ਕਿ ਆਉਂਦਾ ਉਸ ਟਾਈਮ। ਇਸ ਕਰਕੇ ਆਪਣੇ ਕਿਤੇ ਛੋਟੇ ਬੱਚਿਆਂ ਦੀ ਜਦੋਂ ਸਕੂਲ ਜਾਂਦੇ ਨੇ, ਉਦੋਂ ਨਿਗਾਹ ਜ਼ਰੂਰ ਚੈੱਕ ਕਰਾਉਣੀ ਚਾਹੀਦੀ ਹੈ। ਇੱਕ ਫਿਰ 20-25 ਸਾਲ ਦੇ ਉਮਰ 'ਚ ਇੱਕ ਵਾਰ ਫਿਰ ਚੈੱਕ ਕਰਾਉਣੀ ਚਾਹੀਦੀ ਅਤੇ 40 ਸਾਲ ਤੋਂ ਬਾਅਦ ਜ਼ਰੂਰ ਤੁਹਾਨੂੰ ਰੈਗੂਲਰਲੀ ਸਾਲ ਦੋ ਸਾਲ ਬਾਅਦ ਆਪਣੀ ਅੱਖਾਂ ਦਾ ਚੈੱਕਅਪ ਕਰਾਉਣਾ ਚਾਹੀਦਾ।
ਸਰ, ਅਸੀਂ ਅੱਜ ਦੀ ਗੱਲ ਕਰੀਏ ਤਾਂ ਲੋਕਾਂ ਦੀ ਨਿਗਾਹ ਦੇ ਵਿੱਚ ਬੜੀਆਂ ਪ੍ਰੋਬਲਮਾਂ ਦੇ ਨਾਲ ਨਾਲ ਹੋਰ ਬਿਮਾਰੀਆਂ ਬੜੀਆਂ ਫੇਮਸ ਨੇ ਅੱਜ ਕੱਲ੍ਹ, ਜਿਵੇਂ ਆਈਜ਼ ਦੀ ਪ੍ਰੋਬਲਮ ਪਿੱਛੇ ਬੜੀ ਪ੍ਰੋਬਲਮ ਆਈ ਹੈਗੀ, ਉਹਦੇ ਲਈ ਵੀ ਲੋਕਾਂ ਨੇ ਧਿਆਨ ਨਹੀਂ ਦੇ ਰਹੇ। ਹੱਥ ਧੋਣਾ ਜਾਂ ਅੱਖਾਂ ਨੂੰ ਸਾਫ਼ ਕਰਨ ਦੇ ਲਈ ਵੀ ਬੜੀ, ਕਿਵੇਂ ਕਰੋਗੇ ਫਿਰ?
ਦੇਖੋ, ਅੱਖਾਂ ਦੀ ਜਿਵੇਂ ਆਪਾਂ ਹੱਥਾਂ ਦੀ ਸਫਾਈ ਰੱਖਦੇ ਹਾਂ, ਆਪਣੇ ਮੂੰਹ ਦੀ ਸਫਾਈ ਰੱਖਦੇ ਹਾਂ, ਫੇਸ ਦੀ ਸਫਾਈ ਰੱਖਦੇ ਹਾਂ। ਆਪਾਂ ਫੇਸ ਲਈ ਦੇਖੋ ਕਿੰਨਾ ਕੁਛ ਫੇਸ 'ਤੇ ਲੋਕੀ ਆਪਣਾ ਲੋਸ਼ਨ ਲਾਉਂਦੇ ਨੇ, ਕਰੀਮਾਂ ਲਾਉਂਦੇ ਨੇ, ਮੇਕਅਪ ਕਰਦੇ ਨੇ। ਉਵੇਂ ਜਿਵੇਂ ਅੱਖਾਂ ਨੂੰ ਰੋਜ਼ ਸ਼ਾਮ ਨੂੰ ਚੰਗੀ ਤਰ੍ਹਾਂ ਮੂੰਹ ਧੋ ਕੇ ਅੱਖਾਂ 'ਚ ਜਿਹੜੇ ਹੈ ਐਂਟੀਬਾਇਓਟਿਕ ਡਰੋਪਸ ਜਾਂ ਦੂਜੇ ਲੁਬਰੀਕੈਂਟ ਆਈ ਡਰੋਪ ਜ਼ਰੂਰ ਪਾਉਣੇ ਚਾਹੀਦੇ ਨੇ, ਤਾਂ ਕਿ ਅੱਖਾਂ ਨੂੰ ਵੀ ਪੂਰੀ ਨਮੀ ਮਿਲ ਸਕੇ, ਕਿਉਂਕਿ ਬਾਹਰ ਘੁੰਮਣ ਨਾਲ, ਤੇਜ਼ ਹਵਾ ਨਾਲ, ਧੁੱਪ ਨਾਲ ਤੁਹਾਡੀਆਂ ਅੱਖਾਂ ਡਰਾਈ ਹੋ ਜਾਂਦੀਆਂ ਨੇ ਅਤੇ ਜਿਹੜੇ ਲੁਬਰੀਕੈਂਟ ਡਰੋਪਸ ਹੁੰਦੇ ਨੇ, ਇਹ ਅੱਖਾਂ ਨੂੰ ਮੁਲਾਇਮ ਰੱਖਣ ਲਈ ਮਦਦ ਕਰਦੇ ਨੇ।
ਮੈਂ ਰਵਿੰਦਰ ਸ਼ਰਮਾ, ਰਵਿੰਦਰ ਵਾਤਿਸ਼, ਮਾਤਾ ਭਵਾਨੀ ਦੇਵੀ ਪ੍ਰਧਾਨ ਐਂਡ ਮੈਂਬਰਾਂ।
ਅੱਜ ਇਹ ਕੀ ਪ੍ਰੋਗਰਾਮ ਚੱਲ ਰਿਹਾ?
ਅੱਜ ਤੀਸਰਾ ਕੈਂਪ ਲਾਇਆ ਗਿਆ ਇੱਥੇ ਮਾਂ ਭਵਾਨੀ ਦੇ ਭਵਨ ਦੇ ਹਾਲ ਦੇ ਵਿੱਚ ਤੇ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਮੇਰੇ ਮੈਂਬਰਾਂ ਨੇ, ਰਾਜਨ ਜੀ ਨੇ, ਸਾਰਿਆਂ ਨੇ ਔਰ ਇਹ ਬਹੁਤ ਸਹਿਯੋਗ ਮਿਲਿਆ ਪਬਲਿਕ ਵੱਲੋਂ ਵੀ ਤੇ ਲੋਕਾਂ ਵੱਲੋਂ ਵੀ ਤੇ ਸਾਡੇ ਮੈਂਬਰਾਂ ਵੱਲੋਂ ਵੀ। ਤੇ 60 ਬੰਦਿਆਂ ਦੇ ਨੇੜੇ ਤੇੜੇ ਲੈਂਸ ਪਾਏ ਜਾਣਗੇ। ਮੇਰੇ ਖਿਆਲ 250-300 ਬੰਦਿਆਂ ਦੇ ਐਨਕਾਂ ਲੱਗ ਜਾਣਗੀਆਂ ਤੇ ਬਾਕੀ ਮੇਰੇ ਖਿਆਲ 400 ਮੈਂਬਰ ਉਰੇ ਦੇਖੇ ਗਏ।
ਜਿਹੜਾ ਦਵਾਈ ਵਗੈਰਾ ਮੁਫਤ ਦਿੱਤੀਆਂ ਗਈਆਂ?
ਦਵਾਈ ਮੁਫਤ ਦਿੱਤੀ, ਐਨਕਾਂ ਮੁਫਤ ਦਿੱਤੀਆਂ ਤੇ ਆਪਰੇਸ਼ਨ ਸਭ ਦਾ ਮੁਫਤ ਹੋਊਗਾ। ਲੈਂਸ ਸਾਰਿਆਂ ਨੂੰ ਅਸੀਂ ਦੇਵਾਂਗੇ ਪੇਮੈਂਟ। ਹਾਂ।
ਆ ਨਹੀਂ ਹੁੰਦਾ ਹੁੰਦਾ।
ਹਾਂਜੀ, ਕੀ ਨਾਮ ਹੈ ਜੀ?
ਮੈਂ ਵਿਪਨ ਸ਼ਰਮਾ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ, ਮੈਂਬਰ ਮੁੱਖ ਸਲਾਹਕਾਰ ਮਾਤਾ ਭਵਾਨੀ ਦੇਵੀ ਰਜਿਸਟਰਡ ਕਲੱਬ ਭਵਾਨੀਗੜ੍ਹ।
ਜਿਹੜਾ ਅੱਖਾਂ ਦਾ ਕੈਂਪ ਲਾਇਆ, ਕਿਹੜੇ ਡਾਕਟਰ ਸਾਹਿਬ ਨੇ ਲਾਇਆ ਤੇ ਕੈਂਪ ਦੇ ਵਿੱਚ ਕਿੰਨੇ ਕੁ ਲੋਕਾਂ ਦੇ ਆਪਰੇਸ਼ਨ ਕੀਤੇ ਜਾ ਰਹੇ ਨੇ ਤੇ ਕਿੰਨੇ ਕੁ ਲੋਕਾਂ ਨੂੰ ਦਵਾਈਆਂ ਤੇ ਕੀ ਸਹੂਲਤਾਂ ਦਿੱਤੀਆਂ ਗਈਆਂ?
ਅੱਜ ਮਾਤਾ ਭਵਾਨੀ ਮੰਦਿਰ ਕਮੇਟੀ ਵੱਲੋਂ ਤੀਸਰਾ ਮੁਫਤ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ, ਜਿਸ ਦੀ ਅਗਵਾਈ ਸਾਡੇ ਪ੍ਰਧਾਨ ਸ਼੍ਰੀ ਰਵਿੰਦਰ ਸ਼ਰਮਾ ਜੀ ਦੀ ਅਗਵਾਈ ਹੇਠ ਇਹ ਕੈਂਪ ਲਗਾਇਆ ਗਿਆ ਹੈ। ਡਾਕਟਰ ਬੋਪਾ ਰਾਏ ਜੀ ਪਟਿਆਲੇ ਤੋਂ ਸਪੈਸ਼ਲ ਆਪਣੀ ਟੀਮ ਨਾਲ ਆਏ ਹਨ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। 250-300 ਤੋਂ ਵੱਧ ਆਪਰੇਸ਼ਨ ਮਰੀਜ਼ ਆਏ ਨੇ ਚੈੱਕਅਪ ਲਈ। 250-300 ਦੇ ਅਸੀਂ ਐਨਕਾਂ ਮੁਫਤ ਦਿੱਤੀਆਂ ਨੇ, ਦਵਾਈਆਂ ਵੀ ਮੁਫਤ ਦਿੱਤੀਆਂ ਜਾ ਰਹੀਆਂ ਨੇ। ਇਸ ਦੇ ਵਿੱਚ ਜੋ ਆਪਰੇਸ਼ਨ ਲਈ 50-60 ਪੇਸ਼ੈਂਟ ਨਿਕਲੇ ਹਨ, ਉਹ ਵੀ ਮਾਤਾ ਭਵਾਨੀ ਮਾਤਾ ਮੰਦਿਰ ਵੱਲੋਂ ਲਿਜਾ ਕੇ ਪਟਿਆਲੇ ਵਿਖੇ ਉਹਨਾਂ ਦੇ ਆਪਰੇਸ਼ਨ ਦੇ ਲੈਂਸ ਫ੍ਰੀ ਪਵਾਏ ਜਾਣਗੇ।
ਅਗਰ ਅਸੀਂ ਗੱਲ ਕਰੀਏ ਤਾਂ ਇਹ ਤਕਰੀਬਨ ਤੀਸਰਾ ਕੈਂਪ ਲਾਇਆ ਜਾ ਰਿਹਾ। ਪਹਿਲਾਂ ਕਿੰਨੇ ਕੁ ਕੈਂਪ ਪ੍ਰੋਗਰਾਮ ਵਧੀਆ ਲੱਗਿਆ ਇਸ ਵਾਰ?
ਪਹਿਲਾਂ ਤੋਂ ਵੀ ਬਹੁਤ ਵਧੀਆ, ਇਸ ਵਾਰ ਲੋਕਾਂ ਨੇ ਵਧੀਆ ਹੁੰਗਾਰਾ ਦਿੱਤਾ ਹੈ। ਸਾਡੀ ਸਾਰੀ ਟੀਮ ਨੇ, ਮਾਤਾ ਭਵਾਨੀ ਮੰਦਿਰ ਦੇ ਕਮੇਟੀ ਮੈਂਬਰਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਅਸੀਂ ਸਾਰਿਆਂ ਦਾ, ਰਵਿੰਦਰ ਸ਼ਰਮਾ ਜੀ ਦਾ, ਜੋ ਸਾਡੇ ਪ੍ਰਧਾਨ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਇਹ ਉਪਰਾਲਾ ਉਹ ਲੋਕਾਂ ਲਈ ਕਰਦੇ ਹਨ ਅੱਖਾਂ ਦਾ। ਇਹ ਸਾਰਾ ਲੋਕਾਂ ਦੇ ਸਹਿਯੋਗ ਨਾਲ, ਲੋਕਾਂ ਦੇ ਦਿੱਤੇ ਹੋਏ ਪੈਸੇ ਨਾਲ ਅਸੀਂ ਇਹ ਕੈਂਪ ਲਗਵਾ।